ਅੱਜ ਤੁਸੀਂ ਨਿਰੰਕਾਰੀ ਸਮਾਗਮ ਚ ਇਨਵਾਈਟ ਹੋ ਕੋ ਲੁਧਿਆਣੇ ਦੇ ਲੋਕ ਪਾਗਾਂ ਵਾਲੇ ਆ ਜਿਹੜਾ ਪੂਰੇ ਪੰਜਾਬ ਚ ਲੁਧਿਆਣੇ ਦੀ ਧਰਤੀ ਨੂੰ ਸਤਿਗੁਰੂ ਮਾਤਾ ਸਿਖਸ਼ਾ ਜੀ ਇੱਥੇ ਆਪਣੇ ਅਸ਼ੀਰਵਾਦ ਦੇਣ ਲਈ ਸੰਗਤ ਨੂੰ ਆ ਰਹੇ ਆ ਲੁਧਿਆਣੇ ਦੇ ਲੋਕ ਪਾਗਾਂ ਵਾਲੇ ਆ ਪੰਜਾਬ ਦੇ ਲੋਕ ਪਾਗਾਂ ਵਾਲੇ ਆ ਖਾਸ ਕਰਕੇ ਲੁਧਿਆਣਾ ਤਾਂ ਪਾਗਾਂ ਵਾਲਾ ਉਹ ਜਾਂਦੇ ਅੰਦਰ ਲੁਧਿਆਣੇ ਦੇ ਅੰਦਰ ਹੀ ਆਉਂਦੇ ਆ ਜਦੋਂ ਆਉਂਦੇ ਆ ਇਹ ਲੁਧਿਆਣੇ ਦੇ ਲੋਕਾਂ ਦੀ ਕਿਸਮਤ ਵਧੀਆ ਵਾ ਮੈਂ ਸਮਝਣਾ ਜਦੋਂ ਸਤਿਗੁਰੂ ਮਾਤਾ ਜੀ ਦਾ ਅਸ਼ੀਰਵਾਦ ਬੰਦਾ ਤੇ ਵੱਡਾ ਭਾਈ ਸੀਨੀਅਰ ਡਿਪਟੀ ਮੇ ਰਕੇਸ਼ ਪ੍ਰਾਸ਼ਰ ਜੀ ਆਈ ਪ੍ਰਾਸ਼ਰ ਪਰਿਵਾਰ ਮਾਤਾ ਜੀ ਤੋਂ ਅਸ਼ੀਰਵਾਦ ਲੈਣ ਲਈ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਮਾਤਾ ਜੀ ਜਦੋਂ ਵੀ ਆਉਂਦੇ ਆ ਤਾਂ ਸਾਡਾ ਜਿਹੜਾ ਸੀਸ ਆ ਉਹਨਾਂ ਦੇ ਚਰਨਾਂ ਦੇ ਵਿੱਚ

ਔਰ ਗੁਰੂ ਮਹਾਰਾਜ ਦੀਓ ਕਿਰਪਾ ਸਾਝੇ ਪਰਵਾਰ ਤੇ ਵੀ ਔਰ ਸਾਰੀ ਸੰਗਤ ਤੇ ਤੁਸੀਂ ਕਿਦਾਂ ਦਾ ਮਹਿਸੂਸ ਕਰ ਰਹੇ ਹੋ ਜੀ ਮੈਂ ਤਾਂ ਆਪਣੇ ਆਪ ਨੂੰ ਭਾਗਾਂ ਵਾਲਾ ਜੇਤਾਂ ਪਰਸਰ ਪਰਵਾਰ ਹੀ ਭਾਗਾਂ ਵਾਲਾ ਜੇਤਾਂ ਜਦੋਂ ਇਹ ਗੁਰੂ ਮਹਾਰਾਜ ਦੇ ਸਰੂਪ ਤੇ ਗੁਰੂ ਮਹਾਰਾਜ ਦੇ ਚਰਨਾ ਦੇ ਵਿੱਚ ਆਪਣਾ ਸੀਸ ਝੁਕਾਉਣਾ ਉਹਨਾਂ ਦਾ ਆਸ਼ੀਰਵਾਦ ਲੈ ਜਾਣਾ ਲੋਕ ਸੇਵਾ ਕਰਨ ਦਾ ਹੋਰ ਬਲ ਤੇ ਹੋਰ ਸ਼ਕਤੀ ਮਿਲਦੀ ਹੈ